ਇਸ ਟਾਈਮ ਬਠਿੰਡਾ ਦੇ ਵਾਰਡ ਨੰਬਰ ਅਠਤਾਲੀ 'ਚ ਮੌਜੂਦ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਸਿੰਘ ਮਹਿਤਾ ਵੱਲੋਂ ਅਤੇ ਉਹਨਾਂ ਦੇ ਫਾਦਰ ਅਮਰਜੀਤ ਸਿੰਘ ਮਹਿਤਾ ਵੱਲੋਂ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਪਦਮਜੀਤ ਸਿੰਘ ਮਹਿਤਾ ਅਤੇ ਉਹਨਾਂ ਦੇ ਫਾਦਰ ਅਮਰਜੀਤ ਸਿੰਘ ਮਹਿਤਾ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਸਾਰੇ ਵਾਰਡ ਨੰਬਰ ਅਠਤਾਲੀ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਮਹਿਤਾ ਸਾਹਿਬ, ਅੱਜ ਕਾਨਫਰੰਸ ਕੀਤੀ ਗਈ ਹੈ ਵਾਰਡ ਨੰਬਰ ਅਠਤਾਲੀ 'ਚ, ਕੀ ਕਹਿਣਾ ਚਾਹੋਗੇ?
ਦੇਖੋ, ਕਾਨਫਰੰਸ ਦੇ ਵਿੱਚ ਅਸੀਂ ਬਹੁਤ ਕੁਝ ਦੱਸਿਆ, ਪਰ ਮੈਂ ਉਹਨੂੰ ਬੜੇ ਸ਼ਾਰਟ 'ਚ ਦੱਸਣਾ ਚਾਹੂੰਗਾ। ਸਭ ਤੋਂ ਵੱਡੀ ਗੱਲ, ਪਹਿਲਾਂ ਪੂਰੇ ਬਠਿੰਡਾ ਵਾਸੀਆਂ ਸੇ ਬੜੀ ਖੁਸ਼ੀ ਦੀ ਗੱਲ ਹੈ ਵੀ ਇੱਥੇ ਇੰਟਰਨੈਸ਼ਨਲ ਲੈਵਲ ਦਾ ਕ੍ਰਿਕਟ ਗਰਾਊਂਡ ਅਕੈਡਮੀ ਆ ਰਹੀ ਹੈ, ਜਿਹਦੇ ਵਿੱਚ ਜਿਮ, ਸਵਿਮਿੰਗ ਪੂਲ ਜਾਂ ਹੋਰ ਇਹੋ ਜਿਹੇ ਬਹੁਤ ਸਾਰੀ ਚੀਜ਼ਾਂ ਆਉਣਗੀਆਂ। ਉਹ ਅਪਰੂਵ ਹੋ ਚੁੱਕੀ ਹੈ ਔਰ ਬਹੁਤ ਜਲਦੀ ਇਸੇ ਹਫਤੇ ਉਹ ਜਗ੍ਹਾ ਦੀ ਰਜਿਸਟਰੀ ਹੋ ਜਾਊਗੀ। ਬਠਿੰਡਾ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ, ਜਿਹੜੇ ਪਿਛਲੇ ਪੰਦਰਾਂ ਸਾਲ ਤੋਂ ਕੋਈ ਨਹੀਂ ਕਰ ਪਾਇਆ, ਉਹ ਆਪਾਂ ਨੂੰ ਸਾਲ ਦਾ ਮੌਕਾ ਦਿੱਤਾ ਸੀ, ਕਰ ਦਿਖਾਇਆ। ਦੂਸਰਾ, ਅਸੀਂ ਜੋ ਬਠਿੰਡਾ ਦੇ ਵਿੱਚ ਤਿੰਨ ਵਾਰਡ ਨੰਬਰ ਅਠਤਾਲੀ ਦੇ ਵਿੱਚ ਤਿੰਨ ਦਿਨਾਂ ਦੇ ਵਿੱਚ ਦੇਖਿਆ, ਗਰਾਊਂਡ ਲੈਵਲ ਤੇ ਜਾ ਕੇ ਮੈਂ, ਮੇਰੇ ਬੇਟੇ ਦੀ ਸਾਰੀ ਟੀਮ ਨੇ, ਲੋਕਾਂ ਨੇ ਸਾਥ ਦਿੱਤਾ, ਸੋਨੀ ਜੀ ਨੇ, ਅਸ਼ਵਨੀ ਬੰਟੀ ਜੀ ਨੇ, ਜਾਂ ਜਿੰਨੇ ਵੀ ਸਾਡੇ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹਨਾਂ ਨੇ ਜੋ ਦੱਸਿਆ, ਉਹਨੂੰ ਅਸੀਂ ਛੋਟੇ ਛੋਟੇ ਲੈਵਲ ਤੇ ਪੂਰਾ ਨੋਟ ਕੀਤਾ ਹਜੇ ਤੱਕ ਔਰ ਅਸੀਂ ਉਸ ਨੂੰ ਆਪਦੀ ਪਰਸਨਲ ਗਾਰੰਟੀ ਬਣਾ ਲਿਆ ਵੀ ਇਹ ਅਸੀਂ ਮਹਿਤਾ ਪਰਿਵਾਰ ਦੀ ਗਾਰੰਟੀ ਹੈ, ਕਿਉਂਕਿ ਜਿੰਨਾ ਲੋਕਾਂ ਨੇ ਪਿਆਰ ਦਿੱਤਾ ਮੇਰੇ ਬੇਟੇ ਨੂੰ, ਇੱਕ ਤਰ੍ਹਾਂ ਦਾ ਉਹਨਾਂ ਨੇ ਗੋਦ ਲੈ ਲਿਆ ਇੱਥੇ, ਇੰਨਾ ਪਿਆਰ ਦੇ ਰਹੇ ਨੇ ਉਹ। ਔਰ ਜਿਹੜੇ ਸਾਡੇ ਓਪੋਜੀਸ਼ਨ ਵਾਲੇ ਨੇ ਵੀ ਛੋਟੀ ਛੋਟੀ, ਉਹਨਾਂ ਕੋਲ ਕੁਝ ਮੁੱਦਾ ਨਹੀਂ ਹੈਗਾ, ਉਹ ਇਹ ਜੀ ਜੀ ਉਹ ਲਾਈਨੋਂ ਪਾਰ ਹੈ ਜੀ। ਮੈਂ ਤਾਂ ਈਵਨ ਹਜੇ ਮੇਰਾ ਕਨਫਰਮ ਨਹੀਂ ਹੈ, ਮੈਂ ਇਹ ਕਰ ਰਿਹਾ ਵੀ ਰੇਲਵੇ ਨਾਲ ਮੇਰੀ ਗੱਲ ਚੱਲ ਰਹੀ ਹੈ, ਇੱਕ ਇੱਥੇ ਨਵਾਂ ਫਾਟਕ ਜਿਹੜਾ ਬਣਨਾ ਹੈ, ਉਹਨੂੰ ਦੋ ਪਾਸੇ ਖੋਲ੍ਹਣ ਦੀ ਕੋਸ਼ਿਸ਼ ਹੋ ਸ਼ਾਇਦ ਵੀ ਅਠਤਾਲੀ ਨੰਬਰ ਵਾਰਡ ਨੂੰ ਅਸੀਂ ਸ਼ਹਿਰ ਦੇ ਨਾਲ ਹੀ ਜੋੜ ਦਈਏ, ਲੋਕੀ ਲਾਈਨੋਂ ਪਾਰ ਵਾਲਾ ਮੁੱਦਾ ਹੀ ਖਤਮ ਕਰ ਦਈਏ। ਤੀਸਰੀ ਗੱਲ, ਹੁਣ ਇੱਕ ਇੱਕ ਕਰਕੇ ਬੇਟਾ ਦੱਸੂਗਾ ਵੀ ਅਸੀਂ ਕੀ ਗਰੰਟੀਆਂ ਦਿੱਤੀਆਂ ਤਾਂ ਕਿ ਲੋਕਾਂ ਨੂੰ ਅਠਤਾਲੀ ਨੰਬਰ ਵਾਰਡ 'ਚ ਕੀ ਕੀ ਕੰਮ ਕਰਕੇ ਦਿਖਾਉਣੇ ਨੇ।
ਮਹਿਤਾ ਸਾਹਿਬ, ਜੇ ਗੱਲ ਕਰੀਏ, ਅੱਜ ਸੋਨੀ ਪ੍ਰਧਾਨ, ਬਿੱਕਾ ਜੀ, ਅਸ਼ਵਨੀ ਕੁਮਾਰ ਬੰਟੀ ਜੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਦੇਖੋ, ਇਹ ਲੋਕ ਉਹ ਨੇ ਜਿਨ੍ਹਾਂ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ, ਲੋਕਾਂ ਦਾ ਇਹਨਾਂ ਤੇ ਵਿਸ਼ਵਾਸ ਹੈ। ਔਰ ਇਹ ਮੋਢੇ ਨਾਲ ਮੋਢਾ ਕਿਉਂ ਲਾ ਕੇ ਜੁੜੇ ਨੇ? ਕਿਉਂਕਿ ਇਹਨਾਂ ਨੂੰ ਦੇਖਿਆ, ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਰਾ ਕੁਝ ਵੀ ਇਹ ਸਾਡੇ ਨਾਲ ਸਾਡੇ ਵਿਚਾਰ ਸਾਂਝੇ ਨੇ ਆਪਸ 'ਚ। ਔਰ ਜੋ ਇਹਨਾਂ ਨੇ ਕਦੇ ਵੀ ਵਿਚਾਰਿਆਂ ਨੇ, ਮੈਂ ਹੈਰਾਨ ਹੈ, ਇੱਕ ਵੀ ਗੱਲ ਕੋਈ ਪਰਸਨਲ ਜਾਂ ਪਰਿਵਾਰ ਦੀ ਨਹੀਂ ਕੀਤੀ। ਜਿੰਨੀ ਡਿਸਕਸ਼ਨ ਸਾਡੀ, ਚਾਹੇ ਸੋਨੀ ਜੀ ਹੋਣ, ਚਾਹੇ ਬੰਟੀ ਜੀ ਹੋਣ, ਜਾਂ ਜਿੰਨੇ ਵੀ ਪਾਰਟੀ ਦੇ ਵਰਕਰ ਹੋਰ ਹੋਣ, ਉਹਨਾਂ ਨੇ ਇਹ ਕੀਤੀ ਵੀ ਅਠਤਾਲੀ ਨੰਬਰ ਵਾਰਡ 'ਚ ਆਹ ਸਾਡੇ ਤੋਂ ਨਹੀਂ ਹੋ ਪਾ ਰਿਹਾ, ਆਹ ਸਾਡੇ ਬੰਦੇ ਨੇ ਨਹੀਂ ਕੀਤਾ, ਉਹ ਸਾਰੀ ਲਿਸਟ ਬਣਾਈ ਹੈ। ਔਰ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਇਹ ਲੋਕਾਂ ਦਾ ਇੰਨਾ ਜ਼ਿਆਦਾ ਕੰਸਰਨ ਹੈ ਇੱਕ ਵਾਰਡ ਨੂੰ ਲੈ ਕੇ, ਔਰ ਇਹਨਾਂ ਦੀ ਸੋਚ ਤੇ ਸਾਨੂੰ ਬਹੁਤ ਖੁਸ਼ੀ ਮਿਲੀ ਹੈ ਵੀ ਜਿਨ੍ਹਾਂ ਨੇ ਇੰਨਾ ਸੋਚਿਆ ਵਾਰਡ ਵਾਸਤੇ, ਔਰ ਉਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਅਸੀਂ ਉਹ ਸਾਰੇ ਕੰਮ ਜੋ ਇਹਨਾਂ ਨੇ ਜਾਂ ਸਾਡੀ ਟੀਮ ਨੇ ਜਾਂ ਲੋਕਾਂ ਦੇ ਸੁਝਾਅ ਜੋ ਸਾਨੂੰ ਮਿਲੇ ਨੇ, ਉਹਦੇ ਮੁਤਾਬਕ ਅਸੀਂ ਇਸ ਗਰੰਟੀ ਤੇ ਖੜੇ ਹਾਂ।
ਬਿਲਕੁਲ ਜੀ ਬਿਲਕੁਲ, ਇਹ ਸੀ ਅਮਰਜੀਤ ਸਿੰਘ ਮਹਿਤਾ ਸਮਾਜ ਸੇਵੀ। ਹੁਣ ਸਾਡੇ ਨਾਲ ਮੌਜੂਦ ਨੇ ਵਾਰਡ ਨੰਬਰ ਅਠਤਾਲੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਸਿੰਘ ਮਹਿਤਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਅੱਜ ਕਾਨਫਰੰਸ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਮੈਂ ਤਾਂ ਬਸ ਹੱਥ ਜੋੜ ਕੇ ਸਭ ਦਾ ਧੰਨਵਾਦ ਕਰਦਾ, ਪ੍ਰੈਸ ਦਾ ਵੀ, ਸਾਰੇ ਅੜਤਾਲੀ ਨੰਬਰ ਵਾਰਡ ਦੇ ਵਸਨੀਕ ਲੋਕਾਂ ਦਾ, ਕਿ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਇੰਨਾ ਆਸ਼ੀਰਵਾਦ ਦਿੱਤਾ ਤੇ ਇਹਨਾਂ ਨੇ ਮੈਨੂੰ ਆਪਣਾ ਬਣਾ ਲਿਆ ਹੈ ਜੀ। ਮੈਂ ਇਹਨਾਂ ਦਾ ਹੀ ਬੱਚਾ ਹਾਂ, ਮੈਂ ਬਠਿੰਡੇ ਸ਼ਹਿਰ ਦਾ ਵਾਸੀ ਹਾਂ ਤੇ ਇੱਥੇ ਵਾਸਤੇ, ਇਸ ਵਾਰਡ ਵਾਸਤੇ ਕੰਮ ਕਰਨ ਦੇ ਜੋਸ਼ ਨਾਲ ਇੱਥੇ ਪਹੁੰਚੇ ਹਾਂ। ਸਾਰੇ ਸਾਡੇ ਪਾਰਟੀ ਦੇ ਵਰਕਰ, ਸੋਨੀ ਜੀ ਔਰ ਬਾਈ ਜੀ, ਸਾਡੇ ਨਾਲ ਇੰਨਾ ਆਸ਼ੀਰਵਾਦ ਦੇ ਰਹੇ ਨੇ, ਮੈਨੂੰ ਇੰਨਾ ਪਿਆਰ ਦੇ ਰਹੇ ਨੇ ਤੇ ਛੋਟੇ ਭਰਾ ਦੇ ਵਾਂਗੂ ਜਾਂ ਬੱਚੇ ਦੇ ਵਾਂਗੂ ਮੈਨੂੰ ਗਾਈਡ ਕਰ ਰਹੇ ਨੇ ਵੀ ਵੀਰੇ ਏਦਾਂ ਕਰੋ। ਤੇ ਇਹ ਤੇ ਅਸੀਂ ਇੱਕੋ ਹੀ ਗੱਲ ਹੈ ਤੇ ਸਾਨੂੰ ਅੱਗੇ ਵਧਾਉਣ 'ਚ ਇਹਨਾਂ ਦਾ ਪੂਰਾ ਹੱਥ ਹੈ ਤੇ ਸਾਡਾ ਪੂਰਾ ਸਾਥ ਦੇ ਰਹੇ ਨੇ। ਤੇ ਉਤੋਂ ਦੂਸਰਾ ਸਭ ਤੋਂ ਮੇਨ ਮੋਟਿਵ ਅੱਜ ਕਾਨਫਰੰਸ ਬੁਲਾਉਣ ਦਾ ਇਹ ਸੀਗਾ ਕਿ ਸਾਰੇ ਅੜਤਾਲੀ ਨੰਬਰ ਵਾਰਡ ਦੇ ਵਸਨੀਕ ਲੋਕਾਂ ਨੂੰ ਮੈਂ ਆਸ਼ਵਾਸਨ ਦੇਣਾ ਚਾਹੁੰਦਾ ਕਿ ਮੈਂ ਗਰਾਊਂਡ 'ਚ ਲੱਗ ਗਿਆ ਹਾਂ ਆਲਰੇਡੀ। ਅਸੀਂ ਇੱਕੀ ਤਰੀਕ ਦੀ ਵੇਟ ਨਹੀਂ ਕਰ ਰਹੇ, ਅਸੀਂ ਗਰਾਊਂਡ ਲੈਵਲ ਤੇ ਮੈਂ ਤੇ ਮੇਰੀ ਟੀਮ ਲੱਗ ਗਏ ਹਾਂ। ਅਸੀਂ ਛੋਟੇ ਤੋਂ ਛੋਟਾ ਕੰਮ ਕਰਵਾਉਣਾ ਆਲਰੇਡੀ ਸ਼ੁਰੂ ਕਰਤਾ ਹੈ ਤੇ ਅਸੀਂ ਵੱਡੇ ਤੋਂ ਵੱਡਾ ਕੰਮ ਨੋਟ ਵੀ ਕਰਨਾ ਸ਼ੁਰੂ ਕਰ ਦਿੱਤਾ, ਜੋ ਅਸੀਂ ਵਾਰ ਫੁਟਿੰਗ ਤੇ ਕਰਾਉਣਾ ਸ਼ੁਰੂ ਕਰ ਦਾਂਗੇ। ਜਿੱਦਾਂ ਕਿ ਇੱਥੇ ਲੋਕਾਂ ਦੀ ਮੰਗ ਸੀਗੀ ਮੰਦਿਰ ਦੀ, ਗੁਰਦੁਆਰਾ ਸਾਹਿਬ ਦੀ, ਇੱਥੇ ਪਲੇਗਰਾਉਂਡ ਦੀ, ਜਿੱਥੇ ਬੱਚੇ ਖੇਲਣ, ਜਿਹੜੇ ਆਪਣੇ ਸ਼ਹਿਰ ਦਾ, ਦੇਸ਼ ਦਾ, ਪੰਜਾਬ ਦਾ ਭਵਿੱਖ ਨੇ, ਉਹਨਾਂ ਵਾਸਤੇ ਕੰਮ ਕਰਨ ਦੀ, ਕਮਿਊਨਿਟੀ ਸੈਂਟਰ ਜਿੱਥੇ ਲੋਕ ਆਪਦੇ ਦੁੱਖ ਦੁੱਖ ਸੁੱਖ ਮਨਾ ਸਕਣ ਜਾਂ ਸਭ ਇਕੱਠੇ ਹੋ ਸਕਣ। ਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਆਮ ਆਦਮੀ ਦੀ ਲੋੜ ਹੈ, ਜੋ ਮੈਂ ਚਾਹੁੰਦਾ ਵੀ ਮੇਰੇ ਘਰ 'ਚ ਹੋਵੇ, ਜੋ ਮੈਂ ਚਾਹੁੰਦਾ ਵੀ ਮੇਰੇ ਘਰ ਦੇ ਆਸ-ਪਾਸ ਹੋਵੇ, ਉਹੀ ਮੈਂ ਚਾਹੁੰਦਾ ਵੀ ਅੜਤਾਲੀ ਨੰਬਰ ਵਾਰਡ 'ਚ ਵੀ ਹੋਵੇ, ਕਿਉਂਕਿ ਅੜਤਾਲੀ ਨੰਬਰ ਵਾਰਡ ਮੇਰਾ ਹੀ ਘਰ ਹੈ।
ਪਦਮ ਜੀ, ਜੇ ਗੱਲ ਕਰੀਏ, ਤੁਸੀਂ ਹਾਰੋ ਤੇ ਜਿੱਤੋਂ, ਲੋਕ ਕਹਿ ਰਹੇ ਆ, ਇਸ ਵਾਰਡ ਦੀ ਸੇਵਾ ਕਰਦੇ ਰਹੋਗੇ?
ਦੇਖੋ ਜੀ, ਮੈਂ ਸਿੰਪਲ ਇੱਕ ਐਗਜ਼ਾਮਪਲ ਤੁਹਾਨੂੰ ਦਿੰਦਾ, ਇੱਕ ਐਗਜ਼ਾਮਪਲ ਦੇ ਤੌਰ ਤੇ ਇਹ ਤੁਹਾਨੂੰ ਦੱਸਦਾ ਵੀ ਅਸੀਂ ਚੁਣਾਵ 'ਚ ਹੁਣ ਉਤਰਿਆ, ਮੈਂ ਉਤਰਿਆ। ਇਸ ਤੋਂ ਪਹਿਲਾਂ ਮੇਰੇ ਪਰਿਵਾਰ ਨੇ ਕਦੇ ਐ ਨਹੀਂ ਸੋਚਿਆ ਵੀ ਅਸੀਂ ਚੁਣਾਵ ਵਾਸਤੇ ਸੇਵਾ ਕਰਨੀ ਹੈ। ਮੇਰੇ ਪਿਤਾ ਜੀ, ਮੇਰੇ ਪਰਿਵਾਰ ਤੇ ਮੇਰੇ ਬਜ਼ੁਰਗ ਅੱਜ ਤੱਕ ਸਭ ਦੀ ਸੇਵਾ ਕਰਦੇ ਆਏ ਹੈ ਤੇ ਬਿਨਾਂ ਕਿਸੇ ਮਤਲਬ ਤੋਂ ਕਰਦੇ ਆਏ ਹੈ। ਹੁਣ ਵੀ ਅਸੀਂ ਚੁਣਾਵ 'ਚ ਖੜੇ ਹੋਏ ਆ, ਉਹ ਵੀ ਬਿਨਾਂ ਕਿਸੇ ਮਤਲਬ ਤੋਂ ਖੜੇ ਹੋਏ ਆ, ਕੋਈ ਆਪਦੇ ਪਰਸਨਲ ਬੈਨੀਫਿਟ ਵਾਸਤੇ ਨਹੀਂ ਖੜੇ ਹੋਏ। ਮਹਾਰਾਜ ਨੇ, ਵਾਹਿਗੁਰੂ ਨੇ, ਮਾਤਾ ਜੀ ਨੇ, ਸਭ ਨੇ ਇੰਨਾ ਕੁਝ ਦਿੱਤਾ ਹੈ ਜੀ ਕਿ ਮੈਨੂੰ ਕਿਸੇ ਚੀਜ਼ ਨੂੰ ਉਸ ਚੀਜ਼ ਨਾਲ ਲੈਣ ਦੀ ਲੋੜ ਨਹੀਂ। ਮੈਂ ਬਸ ਇੱਥੇ ਸੇਵਾ ਭਾਵਨਾ ਨਾਲ ਆਇਆ ਤੇ ਲੋਕ ਵੀ ਮੈਨੂੰ ਉਸੇ ਪਿਆਰ ਨਾਲ ਅਪਣਾ ਰਹੇ ਨੇ ਤੇ ਉਹਨਾਂ ਨੂੰ ਪੂਰਾ ਜੋਸ਼ ਤੇ ਜਜ਼ਬਾ ਹੈ ਕਿ ਇਹੀ ਲੜਕਾ ਸਾਡਾ ਭਵਿੱਖ ਹੈ ਤੇ ਫਿਊਚਰ ਹੈ, ਤੇ ਉਸ ਨਾਲ ਮੇਰੇ ਅੱਗੇ ਤੁਰ ਰਹੇ ਨੇ, ਚਾਹੇ ਉਹ ਅੜਤਾਲੀ ਨੰਬਰ ਵਾਰਡ ਦੇ ਮੈਂਬਰ ਨੇ, ਚਾਹੇ ਉਹ ਪਾਰਟੀ ਵਰਕਰ ਨੇ। ਸਭ ਨੇ, ਹਾਇਰ ਲੀਡਰਸ਼ਿਪ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਸੀਐਮ ਨੇ ਤੇ ਰਾਘਵ ਚੱਢਾ ਜੀ ਨੇ, ਹਾਇਰ ਲੀਡਰਸ਼ਿਪ ਨੇ, ਲੋਕਲ ਲੀਡਰਸ਼ਿਪ ਨੇ, ਸਭ ਨੇ ਐਡਾ ਵਿਸ਼ਵਾਸ ਜਤਾਇਆ ਤੇ ਮੇਰਾ ਫਰਜ਼ ਹੈ ਤੇ ਮੇਰਾ ਹੱਕ ਹੈ ਕਿ ਮੈਂ ਇਹਨਾਂ ਦਾ ਨਾਮ ਉੱਚਾ ਕਰਾਂ ਤੇ ਇਹਨਾਂ ਦੇ ਸਾਰੇ ਉਮੀਦਾਂ ਤੇ ਬੁਲੰਦ ਉਤਰਾਂ।
ਅਹ ਪਦਮ ਜੀ, ਜੇ ਗੱਲ ਕਰੀਏ, ਅਸ਼ਵਨੀ ਬੰਟੀ ਜੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ, ਤੇ ਸੋਨੀ ਪ੍ਰਧਾਨ ਜੀ ਵੀ ਤੁਹਾਡੇ ਨਾਲ ਖੜ ਗਏ ਆ ਕੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਰ, ਇਹ ਮੇਰੇ ਵਾਸਤੇ ਇੱਕ ਮਾਣ ਦੀ ਗੱਲ ਹੈ ਵੀ ਮੇਰੇ ਵੱਡੇ ਭਰਾ ਅੰਕਲ ਜੀ, ਜਿਨ੍ਹਾਂ ਨੂੰ ਇੰਨਾ ਐਕਸਪੀਰੀਅੰਸ ਹੈ, ਸੋਨੀ ਜੀ ਜਿਨ੍ਹਾਂ ਨੇ ਇੱਥੇ ਜੰਮਪਲ ਹੈ, ਇੱਥੇ ਦੇ ਹੈਗੇ ਨੇ, ਇਹਨਾਂ ਨੂੰ ਗਲੀ ਗਲੀ ਦਾ ਪਤਾ ਹੈ, ਮੁੱਦੇ ਮੁੱਦੇ ਦਾ ਪਤਾ ਹੈ, ਇਹ ਨਹੀਂ ਮੈਨੂੰ ਗਾਈਡ ਕਰਨਗੇ, ਹੋਰ ਕੌਣ ਕਰਨਗੇ ਜੀ? ਇਹ ਮੇਰੇ ਵੱਡੇ ਭਰਾਵਾਂ ਵਰਗੇ ਨੇ, ਪਿਓਆਂ ਵਰਗੇ ਨੇ। ਇਹਨਾਂ ਨੇ ਮੈਨੂੰ ਗਾਈਡ ਕੀਤਾ ਜਿਹੜੇ ਹਿਸਾਬ ਨਾਲ ਹੋਰ ਕੋਈ ਨਹੀਂ ਕਰ ਸਕਦਾ। ਇਹ ਪਾਰਟੀ ਦੇ ਅੱਛੇ ਵੱਡੇ ਪੁਰਾਣੇ ਵਰਕਰ ਨੇ ਜਿਨ੍ਹਾਂ ਦੀ ਸੇਮ ਵਿਜ਼ਨ ਹੈ। ਦੇਖੋ ਜੀ, ਆਪਾਂ ਕਹਿੰਦੇ ਆ ਵੀ ਪਾਰਟੀ ਨੇ ਮੈਨੂੰ ਟਿਕਟ ਨਾਲ ਨਵਾਜ਼ਿਆ, ਇਹਨਾਂ ਨੇ ਉਸ ਚੀਜ਼ ਦੀ ਰਿਸਪੈਕਟ ਕੀਤੀ, ਪਾਰਟੀ ਦੀ ਵਿਜ਼ਨ ਨਾਲ ਤੁਰੇ। ਕਈ ਲੋਕ ਪਾਰਟੀ 'ਚ ਆਏ ਕਿਸੇ ਮਕਸਦ ਨਾਲ ਆਏ, ਠੀਕ ਹੈ ਨਾ ਜੀ, ਕਿਸੇ ਪਰਸਨਲ ਬੈਨੀਫਿਟ ਨਾਲ ਆਏ। ਹੁਣ ਪਾਰਟੀ ਇੱਕ ਵਿਜ਼ਨ ਹੁੰਦੀ ਹੈ ਜੀ, ਪਾਰਟੀ ਇੱਕ ਤੌਰ ਤੇ ਚੱਲਦੀ ਹੈ, ਇੱਕ ਵਿਜ਼ਨ ਤੇ ਚੱਲਦੀ ਹੈ। ਜੇ ਉਹ ਉਸ ਵਿਜ਼ਨ ਨਾਲ ਜੁੜੇ ਸੀਗੇ ਤੇ ਉਹ ਸਾਡੇ ਨਾਲ ਜੁੜੇ ਰਹਿੰਦੇ। ਉਹਨਾਂ ਨੇ ਸਾਫ਼ ਕਲੀਅਰਲੀ ਇਹ ਦੱਸਤਾ ਵੀ ਅਸੀਂ ਆਮ ਆਦਮੀ ਪਾਰਟੀ ਨਾਲ ਕਿਸੇ ਆਪਦੇ ਪਰਸਨਲ ਬੈਨੀਫਿਟ ਵਾਸਤੇ ਜੁੜੇ ਸੀਗੇ, ਤੇ ਉਹ ਨਾਲ ਦੀ ਨਾਲ ਹੀ ਇੱਕ ਚੁਟਕੀ 'ਚ ਹੀ ਅਲੱਗ ਹੋ ਗਏ। ਤੇ ਅਸੀਂ ਇਸ ਪਾਰਟੀ ਨਾਲ ਪੁਰਾਣੇ ਜੁੜੇ ਆ, ਮੇਰੇ ਫਾਦਰ ਸਾਹਿਬ ਬਹੁਤ ਪਹਿਲਾਂ ਤੋਂ ਕੰਮ ਕਰ ਰਹੇ ਨੇ ਤੇ ਪਾਰਟੀ ਨੇ ਸਾਡੇ ਤੇ ਵਿਸ਼ਵਾਸ ਜਤਾਇਆ, ਸੋਨੀ ਜੀ ਨੇ ਵਿਸ਼ਵਾਸ ਜਤਾਇਆ, ਅੰਕਲ ਜੀ ਨੇ ਵਿਸ਼ਵਾਸ ਜਤਾਇਆ, ਸਾਰੇ ਪਾਰਟੀ ਦੇ ਵਰਕਰਾਂ ਨੇ ਵਿਸ਼ਵਾਸ ਜਤਾਇਆ ਜਿਹੜੇ ਪਾਰਟੀ ਦੇ ਮੁੱਢੋਂ ਜੁੜੇ ਹੋਏ ਨੇ। ਤੇ ਇਹੀ ਸਾਡਾ ਪਰਸਨਲ ਬੈਨੀਫਿਟ ਨਹੀਂ ਹੈ ਜੀ, ਅਸੀਂ ਇੱਕ ਪਾਰਟੀ ਦੀ ਵਿਜ਼ਨ ਨਾਲ ਤੁਰ ਰਹੇ ਨੇ। ਉਸੇ ਹਿਸਾਬ ਨਾਲ ਸੋਨੀ ਵੀਰਾ, ਅੰਕਲ ਜੀ ਮੈਨੂੰ ਮੇਰੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦਿੱਤਾ, ਮੇਰੇ ਵੱਡੇ ਭਰਾ ਨੇ ਜੀ, ਪਿਓ ਵਰਗੇ ਨੇ, ਤੇ ਇਹਨਾਂ ਨੇ ਮੈਨੂੰ ਛੋਟੀ ਛੋਟੀ ਚੀਜ਼ ਤੇ ਗਾਈਡ ਕਰ ਰਹੇ ਨੇ ਤੇ ਅਸੀਂ ਇਸੇ ਵਿਜ਼ਨ ਨਾਲ, ਪਾਰਟੀ ਦੇ ਵਿਜ਼ਨ ਨਾਲ, ਲੋਕਾਂ ਦੀ ਸੇਵਾ ਦੇ ਵਿਜ਼ਨ ਨਾਲ ਅੱਗੇ ਵਧਣਾ ਹੈ।
ਵਾਰਡ ਨੰਬਰ ਅੜਤਾਲੀ ਦੇ ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬ੍ਰਦਰ, ਵਾਰਡ ਨੰਬਰ ਅੜਤਾਲੀ ਨੇ ਮੈਨੂੰ ਗੋਦ ਲੈ ਲਿਆ ਜੀ, ਮੈਨੂੰ ਬੱਚਿਆਂ ਵਾਂਗੂ, ਪੁੱਤਾਂ ਵਾਂਗੂ, ਭਰਾਵਾਂ ਵਾਂਗੂ ਪਿਆਰ ਕਰ ਰਹੇ ਨੇ ਜੀ। ਤੇ ਮੈਂ ਵੀ ਇਹਨਾਂ ਦਾ ਕੰਪਲੀਟਲੀ ਹੋ ਚੁੱਕਿਆ ਕਿ ਹੈਗਾ ਹੀ ਸੀਗਾ, ਮੈਂ ਬਠਿੰਡੇ ਦਾ ਵਾਸੀ ਹਾਂ, ਮੈਂ ਇਹਨਾਂ ਦਾ ਹੀ ਹਾਂ ਤੇ ਇਹਨਾਂ ਨੇ ਮੈਨੂੰ ਕੰਪਲੀਟਲੀ ਅਪਣਾ ਚੁੱਕਿਆ। ਬਹੁਤ ਖੁਸ਼ ਹਾਂ, ਬਹੁਤ ਲੋਕ ਭਾਵੁਕ ਨੇ, ਬਹੁਤ ਉਮੀਦਾਂ ਨੇ ਤੇ ਮੈਂ ਉਹਨਾਂ ਸਾਰੀਆਂ ਉਮੀਦਾਂ ਤੇ ਖਰਾ ਉਤਰਾਂ।
ਬਿਲਕੁਲ ਜੀ ਬਿਲਕੁਲ, ਇਹ ਸੀ ਪਦਮਜੀਤ ਸਿੰਘ ਮਹਿਤਾ ਅਤੇ ਸਾਡੇ ਨਾਲ ਸੋਨੀ ਪ੍ਰਧਾਨ ਜੀ ਵੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸੋਨੀ ਜੀ, ਕਿਵੇਂ ਦੇਖਦੇ ਹੋ, ਪਦਮਜੀਤ ਸਿੰਘ ਮਹਿਤਾ ਵਾਰਡ ਨੰਬਰ ਅੜਤਾਲੀ ਤੋਂ ਚੋਣ ਲੜ ਰਹੇ ਹੈਗੇ ਆ, ਤੁਸੀਂ ਵੀ ਇਹਨਾਂ ਦਾ ਸਾਥ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਮਹਿਤਾ ਜੀ ਕੱਲ ਘਰੇ ਮੇਰੇ ਆਏ ਸੀ। ਮੇਰਾ ਜਿਹੜਾ ਪਿਛਲੇ ਵੀਹ ਪੱਚੀ ਸਾਲਾਂ ਤੋਂ ਮਕਸਦ ਆ, ਉਹ ਸਿਰਫ ਇੱਕ ਹੁੰਦਾ ਵੀ ਲੈਣੋਂ ਪਾਰ ਏਰੀਆ ਅੜਤਾਲੀ ਨੰਬਰ ਵਾਰਡ ਦਾ ਵਿਕਾਸ ਕਿਵੇਂ ਹੋ ਸਕਦਾ ਹੈ। ਜਦੋਂ ਮੇਰੀ ਇਹਨਾਂ ਨਾਲ ਗੱਲਬਾਤ ਹੋਈ ਤਾਂ ਮੈਨੂੰ ਯਕੀਨ ਲੱਗਿਆ, ਮੈਨੂੰ ਵਿਸ਼ਵਾਸ ਹੋਇਆ ਵੀ ਮਹਿਤਾ ਜੀ ਸਾਡੇ ਏਰੀਏ ਨੂੰ ਅੱਗੇ ਲਿਜਾ ਸਕਦੇ ਨੇ, ਇਸ ਲਈ ਅਸੀਂ ਇਹਨਾਂ ਦੀ ਸਪੋਰਟ ਕਰ ਰਹੇ ਹਾਂ ਜੀ।
ਬਿਲਕੁਲ ਜੀ ਬਿਲਕੁਲ, ਅਸ਼ਵਨੀ ਕੁਮਾਰ ਬੰਟੀ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬੰਟੀ ਜੀ, ਮਹਿਤਾ ਸਾਹਿਬ ਦਾ ਸਾਥ ਦੇਣ ਲਈ ਪ੍ਰੋਪਰ ਤੁਸੀਂ ਕੰਪੇਨ 'ਚ ਪਹੁੰਚ ਚੁੱਕੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇੱਕ ਜਿਵੇਂ ਮਹਿਤਾ ਸਾਹਿਬ ਨੇ ਦੱਸਿਆ ਹੈ, ਮਹਿਤਾ ਸਾਹਿਬ ਦਾ ਬਹੁਤ ਵੱਡਾ ਪਾਰਟੀ 'ਚ ਵੀ ਬਹੁਤ ਵੱਡਾ ਨਾਮ ਹੈ ਤੇ ਸ਼ਹਿਰ 'ਚ ਵੀ ਬਹੁਤ ਵੱਡਾ ਨਾਮ ਹੈ। ਅਸੀਂ ਆਪਦੇ ਇਲਾਕੇ ਦੇ ਵਿਕਾਸ ਲਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੇ ਬੱਚੇ ਦਾ ਸਾਥ ਦੇਵਾਂਗੇ ਤੇ ਇਹਨਾਂ ਨੂੰ ਵੱਧ ਤੋਂ ਵੱਧ ਮਾਰਜਨ ਨਾਲ ਜਿਤਾਵਾਂਗੇ। ਪੂਰੀ ਜ਼ੋਰ ਸਾਡੇ ਰਾਜੀਵ ਗਾਂਧੀ ਨਗਰ 'ਚ ਪ੍ਰਧਾਨ ਜੀ ਨੇ, ਸਾਰੀ ਜਿੰਨੀ ਉੱਥੇ ਕਮਿਊਨਿਟੀ ਹੈ ਸਾਡੀ, ਸਾਰਿਆਂ ਨੇ ਕਮਿਊਨਿਟੀ ਨੇ ਇਹੀ ਕਿਹਾ ਹੈਗਾ ਵੀ ਸਾਡੀਆਂ ਤਾਂ ਆਹ ਦੋ ਮੰਗਾਂ ਜੀ, ਇੱਕ ਪਲੇਗਰਾਉਂਡ ਤੇ ਇੱਕ ਮੰਦਿਰ, ਤੇ ਉਹ ਇਹਨਾਂ ਨੇ ਸਾਨੂੰ ਆਖਤਾ। ਸਾਰੀ ਦੀ ਸਾਰੀ ਕਲੋਨੀ ਅੱਜ ਬਹੁਤ ਵੱਡੇ ਪੱਧਰ ਤੇ ਇਹਨਾਂ ਨੂੰ ਸਮਰਥਨ ਦੇਣ ਜਾ ਰਹੀ ਹੈ। ਅੱਜ ਸ਼ਾਮ ਨੂੰ ਉੱਥੇ ਚਾਰ ਵਜੇ ਦਾ ਪ੍ਰੋਗਰਾਮ ਵੀ ਹੈ, ਤੁਸੀਂ ਵੀ ਸਾਰੇ ਪਹੁੰਚੋ। ਬਹੁਤ ਵੱਡੇ ਪੱਧਰ ਤੇ ਸਾਰੀ ਸਾਰੀ ਕਲੋਨੀ ਇਹਨਾਂ ਨੂੰ ਸਮਰਥਨ ਦੇਣ ਜਾ ਰਹੀ ਹੈ।
ਬਿਲਕੁਲ ਜੀ ਬਿਲਕੁਲ, ਇਹ ਸੀ ਸਮਾਜ ਸੇਵੀ ਅਮਰਜੀਤ ਸਿੰਘ ਮਹਿਤਾ ਅਤੇ ਉਹਨਾਂ ਦੇ ਬੇਟੇ ਆਮ ਆਦਮੀ ਪਾਰਟੀ ਤੋਂ ਬਠਿੰਡਾ ਤੋਂ ਵਾਰਡ ਨੰਬਰ ਅਠਤਾਲੀ ਦੇ ਉਮੀਦਵਾਰ ਪਦਮਜੀਤ ਸਿੰਘ ਮਹਿਤਾ ਅਤੇ ਸਮਾਜ ਸੇਵੀ ਸੋਨੀ ਪ੍ਰਧਾਨ ਅਤੇ ਅਸ਼ਵਨੀ ਕੁਮਾਰ ਬੰਟੀ ਜੀ ਨਾਲ ਵੀ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਵਾਰਡ ਨੰਬਰ ਅਠਤਾਲੀ ਚੋਂ ਪਦਮਜੀਤ ਸਿੰਘ ਮਹਿਤਾ ਨੂੰ ਬੜੇ ਵੱਡੇ ਮਾਰਜਨ ਨਾਲ ਅਸੀਂ ਜਿਤਾ ਕੇ ਭੇਜਾਂਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।